ਨਾਮ ਮਿਲੇ ਤਾਂ ਜੀਵਾ ਨਾਨਕ ਨਾਮ ਮਿਲੇ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ।
ਮਿਸੀਸਾਗਾ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਓਂਟਾਰੀਓ ਖਾਲਸਾ ਦਰਬਾਰ ਵਿਖੇ ਅੱਜ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਬਦਲੇ ਜਾ ਰਹੇ ਨੇ। ਤੁਸੀਂ ਪਿੱਛੇ ਵੀ ਦੇਖ ਸਕਦੇ ਹੋ, ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਇਸ ਸਾਈਡ ਤੇ Dixie ਗੁਰਦੁਆਰਾ ਸਾਹਿਬ ਦੀ ਜੋ ਪ੍ਰਬੰਧਕ ਕਮੇਟੀ ਹੈ, ਉਹਨਾਂ ਦੇ ਵੱਲੋਂ ਚੋਲਾ ਸਾਹਿਬ ਨੇ ਜੋ ਨਿਸ਼ਾਨ ਸਾਹਿਬ ਦੇ ਉੱਪਰ ਚੜਾਏ ਜਾ ਰਹੇ ਨੇ ਤੇ ਅੱਜ ਠੰਡ ਵੀ ਇੰਨੀ ਜ਼ਿਆਦਾ ਹੈ ਤੇ ਕੁਝ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਜੋ ਨੰਗੇ ਪੈਰੀ ਇੱਥੇ ਨੀਚੇ ਪਾਣੀ ਹੈ, ਇੰਨੀ ਠੰਡ ਦੇ ਵਿੱਚ ਉਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਤੇ ਸੰਗਤਾਂ ਦੇ ਵੱਲੋਂ ਉੱਥੇ ਪਿੱਛੇ ਕੀਰਤਨ ਵੀ ਕੀਤਾ ਜਾ ਰਿਹਾ ਹੈ ਤੇ ਨਾਲ ਜੋ ਨਿਸ਼ਾਨ ਸਾਹਿਬ ਦੇ ਉੱਪਰ ਚੋਲਾ ਸਾਹਿਬ ਚੜਾਏ ਜਾ ਰਹੇ ਨੇ, ਉਸ ਦੇ ਵਿੱਚ ਆਪਣੀ ਹਾਜ਼ਰੀ ਲਗਵਾਈ ਜਾ ਰਹੀ ਹੈ ਤੇ ਸੰਗਤਾਂ ਦੇ ਵਿੱਚ ਉਤਸ਼ਾਹ ਕਾਫੀ ਜ਼ਿਆਦਾ ਪਾਇਆ ਜਾ ਰਿਹਾ ਹੈ। ਓਂਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਤੇ ਹੋਰ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ ਇਸ ਮੌਕੇ ਤੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਲੋਕਾਈ ਨੂੰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜੋ ਅੱਜ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਹੋ ਰਹੀ ਹੈ, ਉਸ ਦੇ ਵਿੱਚ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਜਿੱਥੇ ਅੱਜ ਚੋਲਾ ਸਾਹਿਬ ਦੀ ਸੇਵਾ ਹੋ ਰਹੀ ਹੈ, ਉਸ ਦੇ ਨਾਲ ਹੀ ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹਨ। ਉਸ ਦੇ ਭੋਗ 15 ਤਰੀਕ ਦਿਨ ਸ਼ੁੱਕਰਵਾਰ ਨੂੰ 10 ਵਜੇ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਸਾਰਾ ਦਿਨ ਕੀਰਤਨ ਕਥਾ, ਢਾਡੀ ਕਵੀਸ਼ਰ ਸੰਗਤਾਂ ਨੂੰ ਕੀਰਤਨ ਕਥਾ ਵਿਚਾਰਾਂ ਦੇ ਨਾਲ ਨਿਹਾਲ ਕਰਨਗੇ। ਅਸੀਂ ਸਮੂਹ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਤਿੰਨੇ ਦਿਨ ਗੁਰਦੁਆਰਾ ਸਾਹਿਬ ਆ ਕੇ ਵੱਧ ਤੋਂ ਵੱਧ ਸੇਵਾ ਕਰੀਏ, ਗੁਰੂ ਨਾਲ ਜੁੜੀਏ, ਆਪਣਾ ਜੀਵਨ ਸਫਲਾ ਕਰੀਏ। ਇੱਕ ਵਾਰ ਫੇਰ ਸਮੂਹ ਲੋਕਾਈ ਨੂੰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ।
ਤਾਂ ਅੰਕਲ ਜੀ, ਅੱਜ ਜੋ Dixie ਗੁਰਦੁਆਰਾ ਸਾਹਿਬ ਵਿਖੇ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਚੜਾਏ ਜਾ ਰਹੇ ਨੇ, ਕਿਵੇਂ ਦਾ ਲੱਗ ਰਿਹਾ ਇਸ ਮੌਕੇ ਤੇ?
ਦੇਖੋ, ਇਹ ਇੱਕ ਵੱਖਰਾ ਨਜ਼ਾਰਾ ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੋਂ ਬਿਲਕੁਲ 2 ਦਿਨ ਪਹਿਲਾਂ ਨਿਸ਼ਾਨ ਸਾਹਿਬ ਦੀ ਸੇਵਾ ਇਸ ਵੇਲੇ ਨਵੰਬਰ ਦੇ ਵਿੱਚ ਕਰਨੀ ਵੈਸੇ ਬਹੁਤ ਔਖੀ ਹੁੰਦੀ ਹੈ, ਪਰ ਮਹਾਰਾਜ ਨੇ ਜਿੱਦਾਂ ਠੰਡ ਤੋਂ ਜਿੱਦਾਂ ਕਹਿ ਲਓ ਵੀ ਰੱਖਿਆ ਤੇ ਜਿੰਨੀਆਂ ਵੀ ਸੰਗਤਾਂ ਸੇਵਾਦਾਰ ਇੱਥੇ ਆਏ ਨੇ, ਬੜੇ ਪਿਆਰ ਸਤਿਕਾਰ ਦੇ ਨਾਲ ਉਹ ਸੇਵਾ ਕਰਦੇ ਨੇ। ਸਾਰਿਆਂ ਨੂੰ ਵਿੱਚ ਹੀ ਤੁਹਾਡਾ ਵੀ ਧੰਨਵਾਦ, ਤੁਸੀਂ ਆ ਕਵਰ ਕਰਨ ਇੱਥੇ ਆਏ ਹੋ। ਤੇ ਬਾਕੀ ਸੰਗਤਾਂ ਆਪਣੇ ਆਪਣੇ ਹਿਸਾਬ ਦੇ ਨਾਲ ਆਪਣੀ ਆਪਣੀ ਸੇਵਾ ਦਾ ਯੋਗਦਾਨ ਗੁਰਦੁਆਰਾ ਸਾਹਿਬ ਲਈ ਵੀ ਪਾਉਂਦੇ ਨੇ, ਪਰ ਇਹ ਕੰਮਾਂ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਪਾਉਂਦੇ ਨੇ। ਮੈਂ ਸਾਰਿਆਂ ਦਾ ਧੰਨਵਾਦੀ ਹਾਂ, ਇਸ ਕਰਕੇ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਰੇ ਇਕੱਠੇ ਹੋ ਕੇ ਇਹ ਸੇਵਾ ਕਰਦੇ ਨੇ।
ਤਾਂ ਮਾਤਾ ਜੀ, ਅੱਜ ਇੱਥੇ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਚੜਾਏ ਜਾ ਰਹੇ ਨੇ, ਸੇਵਾ ਕੀਤੀ ਜਾ ਰਹੀ ਹੈ ਸੰਗਤਾਂ ਦੇ ਵੱਲੋਂ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਨੂੰ ਦਿਲਚਸਪੀ ਹੈ, ਮਾਲਕ ਨੇ ਕਿਰਪਾ ਕੀਤੀ ਹੈ ਸੱਚੇ ਪਾਤਸ਼ਾਹ ਨੇ ਇਸ ਦਿਨ ਦੇ ਵਿੱਚ ਸਾਨੂੰ ਗੁਰੂ ਸਿੱਖਾਂ ਨੂੰ, ਜਿੰਨਾ ਵੀ ਵੱਡੇ ਛੋਟੇ ਬੱਚੇ ਆ, ਬੇਨਤੀ ਮੇਰੀ ਆਪਦੇ ਅੰਦਰੋਂ ਕਰ ਰਹੀ ਹਾਂ ਮੈਂ, ਕਿਆ ਕਹਾਣੀ ਮੈਂ ਕਰ ਰਹੀ, ਗੁਰਸਿੱਖੀ ਬਣ, ਗੁਰਸਿੱਖੀ ਨੂੰ ਬੂਟਾ ਲਾਇਆ ਜਿਨ੍ਹਾਂ ਨੇ, ਅੱਜ ਉਹ ਚੇਤੇ ਰੱਖਣ ਸੰਗਤ। ਵਾਹਿਗੁਰੂ ਜੋੜਾ ਚਾੜ੍ਹ ਚੜ੍ਹਾਇਆ, ਜਿਵੇਂ ਨਿਸ਼ਾਨ ਸਾਹਿਬ ਅੱਜ ਚੜ੍ਹ ਰਹੇ ਨੇ, ਅੱਜ ਬਦਲੀ ਹੋਇਆ, ਉਹ ਵਾਹਿਗੁਰੂ ਜਾਣਦਾ, ਉਹ ਆਪ ਹੀ ਕਰਾਉਣ ਜਾਣਦੇ ਆ, ਆਪ ਕਰਨੇ ਯੋਗ ਆ। ਉਹ ਜੋ ਵੀ ਕੁਛ ਵੀ ਹੈ ਪਰਮਾਤਮਾ ਨੂੰ ਅੱਗੇ ਵਾਸਤੇ ਜੋ ਝੱਖੜ ਝੁੜੇ ਤੋਂ ਇੱਥੇ ਵੀ ਆ ਕਿ ਸਾਰੇ ਦੇਸ਼ਾਂ ਦੇ ਵਿੱਚ ਲੜਾਈਆਂ ਝਗੜਿਆਂ ਪਈਆਂ, ਜੇ ਕਿਵੇਂ ਪਰਮਾਤਮਾ ਸੁਮੱਤ ਬਖਸ਼ੇ। ਸਾਰਿਆਂ ਦੀ ਅਰਦਾਸ ਬੇਨਤੀ ਗੁਰੂ ਸਾਹਿਬ ਮੂਹਰੇ, ਗੁਰੂ ਗ੍ਰੰਥ ਸਾਹਿਬ ਮੂਹਰੇ ਬੇਨਤੀ ਆ, ਸਾਡੀ ਵੀ ਇਹੀ ਬੇਨਤੀ ਆ, ਸੱਚੀ ਗੁਰਸਿੱਖੀ ਬਣੋ ਭਾਈ, ਆਪਦੇ ਗੁਰੂ ਦੇ ਮਗਰ ਲੱਗੋ, ਬਾਣੀ ਨਾ ਪੜ੍ਹੋ, ਬੱਚਿਆਂ ਨੂੰ ਸਮਝਾਓ ਜਿਵੇਂ ਵੀ ਹੈਗੇ ਵੱਡੇ ਛੋਟੇ ਇੱਥੋਂ ਦੇ ਹੈਗੇ ਆ, ਠੀਕ ਆ, ਆਪਦੀ ਬੋਲੀ ਮਾਂ ਬੋਲੀ ਨਹੀਂ ਛੱਡਣੀ, ਕਿਉਂਕਿ ਸਾਨੂੰ ਇਤਿਹਾਸ ਅਸੀਂ ਤਾਂਹੀਓ ਪੜ੍ਹ ਸਕਦੇ ਹਾਂ, ਸਾਡੇ ਬੱਚੇ ਯਾਦ ਕਰ ਸਕਦੇ ਆ। ਹੋਰ ਵਾਹਿਗੁਰੂ ਸਾਰੀ ਸੰਗਤ ਵੱਲੋਂ ਸਾਰਿਆਂ ਨੂੰ ਵਧਾਈਆਂ, ਜਿਹੜੀਆਂ ਤੁਸੀਂ ਸੇਵਾ ਕਰ ਰਹੀਆਂ ਬੀਬੀਆਂ ਜਾਂ ਬੇਟਾ ਕਰ ਰਿਹਾ, ਮੇਰੇ ਵੱਲੋਂ ਸਾਰੀ ਸੰਗਤ ਵੱਲੋਂ ਲੱਖ ਲੱਖ ਵਧਾਈਆਂ।
ਅਜੇ ਤੇ ਗੁਰਦੁਆਰਾ ਸਾਹਿਬ ਵਿਖੇ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਜੋ ਚੜਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਸਾਰੀ ਸੰਗਤ ਨੂੰ ਨਿਸ਼ਾਨ ਸਾਹਿਬ ਦੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ।
ਮੈਂ ਪਹਿਲਾਂ ਤਾਂ ਜੀ ਸਾਰੀ ਹੀ ਸਮੂਹ ਸੰਗਤ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ, ਤੇ ਕਿਉਂਕਿ from behalf of Metro Punjabi Sports Club, ਮੇਰੇ ਪਰਿਵਾਰ ਵੱਲੋਂ ਤੇ ਅੰਟਾਰੀਓ ਖਾਲਸਾ ਦਰਬਾਰ ਦੀ ਸਾਰੀ ਸੰਗਤ ਵੱਲੋਂ ਸਾਰੇ ਹੀ ਸੰਸਾਰ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ ਜੀ। ਦੂਸਰਾ ਜੋ ਇਹ ਸੇਵਾ ਚੱਲਦੀ ਆ ਜੀ, ਤੁਹਾਨੂੰ ਪਤਾ ਕਿ ਗੁਰੂ ਆਪਣੇ Dixie ਰੋਡ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਹਮੇਸ਼ਾ ਹੀ ਸਾਰੀਆਂ ਸੇਵਾਵਾਂ ਚੱਲਦੀਆਂ ਰਹਿੰਦੀਆਂ। ਇਹ ਪਹਿਲੇ ਪਿਛਲੀ ਵਾਰੀ ਆਪਣੇ ਵਿਸਾਖੀ 'ਤੇ ਚੋਲਾ ਸਾਹਿਬ ਨਵੇਂ ਚੜ੍ਹਾਇਆ ਗਿਆ ਸੀ ਅਤੇ ਹੁਣ ਫਿਰ ਚੋਲਾ ਸਾਹਿਬ ਦੀ ਸੇਵਾ ਹੋ ਰਹੀ ਹੈ ਜੀ। ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਪ੍ਰੋਜੈਕਟ ਚੱਲਦੇ ਆ ਗੁਰੂ ਘਰ ਦੇ ਵਿੱਚ, ਉਹਦੇ ਵਿੱਚ ਸੰਗਤ ਸਾਰੀ ਸਹਿਯੋਗ ਦੇਵੇ ਅਤੇ ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਸਾਰੇ ਪ੍ਰੋਗਰਾਮ ਚੱਲਦੇ ਆ ਜੀ। ਅਤੇ ਮੈਂ ਫਿਰ ਵੀ ਬਹੁਤ ਬਹੁਤ ਸਾਰੇ ਸੰਗਤ ਨੂੰ ਵਧਾਈਆਂ ਦਿੰਦਾ ਜੀ।
ਤੇ ਇੱਥੇ ਦੇ ਗੁਰਦੁਆਰਾ ਸਾਹਿਬ ਦੇ ਜੋ ਪ੍ਰਬੰਧਕ ਕਮੇਟੀ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ ਜੀ, ਪ੍ਰਬੰਧਕ ਕਮੇਟੀ ਨੇ ਬਹੁਤ ਜ਼ਿਆਦਾ ਵਧੀਆ ਕੰਮ ਕੀਤੇ ਆ ਜੀ। ਸਾਰੇ ਸੇਵਾਦਾਰ ਆ, ਸਾਰੇ ਕੰਮ ਕਰਨ ਵਾਲੇ ਬੰਦੇ ਆ ਜੀ। ਸੋ ਬਹੁਤ ਜ਼ਿਆਦਾ ਵਧੀਆ ਕਮੇਟੀ ਆ ਜੀ। ਮੈਨੂੰ ਲੱਗਦਾ ਬਹੁਤ ਚਿਰਾਂ ਬਾਅਦ ਸਾਨੂੰ ਇੰਨੀ ਸੋਹਣੀ ਕਮੇਟੀ ਮਿਲੀ ਆ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਅਗਾਂਹ ਵੀ ਮਹਾਰਾਜ ਕਿਰਪਾ ਕਰਨ, ਇਸ ਤਰ੍ਹਾਂ ਦੇ ਪ੍ਰਬੰਧਕਾਂ ਨੂੰ ਟਾਈਮ ਦੇਣ ਤਾਂ ਕਿ ਗੁਰੂ ਘਰ ਦੀ ਹੋਰ।
ਤਾਂ ਪ੍ਰਧਾਨ ਸਾਹਿਬ ਜੀ, ਗੁਰਦੁਆਰਾ ਸਾਹਿਬ ਵਿਖੇ ਕਈ ਤਰ੍ਹਾਂ ਦੀਆਂ ਜਿਹੜੀਆਂ ਕਾਰ ਸੇਵਾਵਾਂ ਚੱਲਦੀਆਂ ਨੇ, ਉਹਨਾਂ ਦੇ ਬਾਰੇ ਵੀ ਜ਼ਰੂਰ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰੋ।
ਹਾਂਜੀ, ਸਭ ਤੋਂ ਪਹਿਲਾਂ ਸਮੂਹ ਲੋਕਾਈ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਹਮਦਰਦ ਟੀਵੀ ਦਾ ਬਹੁਤ ਬਹੁਤ ਧੰਨਵਾਦ ਜੋ ਟਾਈਮ ਟੂ ਟਾਈਮ ਆ ਕੇ ਕਵਰੇਜ ਕਰਦੇ ਆ। ਜੋ ਸੇਵਾਵਾਂ ਚੱਲ ਰਹੀਆਂ ਹਨ, ਪਿਛਲੇ ਦਿਨਾਂ ਵਿੱਚ ਜੋ ਫਾਊਂਟਨ ਦੀ ਸੇਵਾ ਮੁਕੰਮਲ ਹੋ ਗਈ, ਤੁਸੀਂ ਹੁਣ ਦੇਖ ਵੀ ਸਕਦੇ ਆ ਤੇ ਫਾਊਂਟਨ ਰੋਜ਼ ਉਹ ਚੱਲਦਾ ਵੀ ਆ, ਰਾਤ ਨੂੰ ਉਹਦੇ ਵਿੱਚ ਲਾਈਟਾਂ ਵਗੈਰਾ ਹੁੰਦੀਆਂ। ਹੁਣ ਜੋ ਕਾਰ ਸੇਵਾ ਰਾਈਟ now ਜੋ ਚੱਲ ਰਹੀ ਆ, ਤੁਸੀਂ ਦੇਖਿਆ ਹੋਣਾ ਕਿ ਗੁਰਦੁਆਰਾ ਸਾਹਿਬ ਦੇ ਇਸ ਸੱਚਖੰਡ ਦੇ ਉੱਤੇ ਉਧਰ ਗੁੰਮਚੀਆਂ ਲੱਗ ਰਹੀਆਂ ਹਨ, ਫਰੰਟ ਤੇ ਲੱਗ ਗਈਆਂ ਹਨ। ਉਸ ਦੇ ਨਾਲ ਜੋ ਫਰੰਟ ਤੇ ਮੰਜੀ ਲੱਗਣੀ ਹੈ, ਉਹ ਮੰਜੀ ਸਾਹਿਬ ਜੀ ਆ ਗਏ ਹਨ। ਅਸੀਂ ਉਹ ਗੁਰਪੁਰਬ ਤੋਂ ਬਾਅਦ ਉਹਦੀ ਵੀ ਜਿਹੜੀ ਮੁਕੰਮਲ ਹੋ ਜਾਣੀ ਹੈ। ਤੇ ਇਹ ਜਿੰਨੇ ਵੀ ਕਾਰਜ ਹਨ, ਸੰਗਤ ਦੇ ਸਹਿਯੋਗ ਦੇ ਨਾਲ ਹੁੰਦੇ ਹਨ। ਅਸੀਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਇਸ ਕਾਰਜਾਂ ਵਿੱਚ ਸੇਵਾਵਾਂ ਦਿੰਦੇ ਹਨ। ਅਸੀਂ ਸਮੂਹ ਇਕਾਈ ਨੂੰ ਇੱਕ ਵਾਰ ਫਿਰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਹਮਦਰਦ ਟੀਵੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।